ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਚੱਲੇ ਅੱਜ ਏਕਮ ਦੀ ਦਵਾਈ ਲੈਣ। ਉਹ ਦੋ ਕੁ ਦਿਨ ਹੋ ਗਏ, ਖੰਘ ਰੇਸ਼ਾ ਬਹੁਤ ਜ਼ਿਆਦਾ ਹੋ ਗਿਆ ਉਹਦੇ, ਤੇ ਅੰਮ੍ਰਿਤਸਰੋਂ ਲਈ ਦੀ ਦਵਾਈ ਉਹਦੀ, ਤੇ ਆਪਾਂ ਚੱਲਦੇ ਆਂ।
ਅੰਮ੍ਰਿਤਸਰ।
ਹਰਲੀਨ ਹੁਣਾਂ ਨੇ ਰੱਖਿਆ ਹੈ ਚੋਕੋ ਪਾਈ, ਕਹਿੰਦੇ ਜਦੋਂ ਭੁੱਖ ਲੱਗੂਗੀ ਤਾਂ ਇਹ ਖਾ ਲਾਂਗੇ, ਹਨਾ?
ਚੋਕੋ ਪਾਈ।
ਹੈਲੋ ਏਕਮ।
ਚੋਕੋ ਪਾਈ।
ਤੂੰ ਬਾਹਰ ਦੀਆਂ ਚੀਜ਼ਾਂ ਖਾ ਖਾ ਕੇ ਤੇ ਬਿਮਾਰ ਹੁੰਨਾ, ਤੇ ਨਾ ਖਾਇਆ ਕਰ।
ਨਹੀਂ। ਚੋਕੋ ਪਾਈ।
ਹੋਰ ਕੀ ਕੀ ਕਰਨਾ ਉੱਥੇ ਹੁਣ ਆਪਾਂ?
ਹੋਰ ਸ਼ਾਪਿੰਗ ਕਰਨੀ ਆ, ਆਈਡੀਆ ਮਾਰਕੀਟ 'ਚ ਜਾਣਾ ਵਾ, ਸਮਾਨ ਲੈਣਾ।
ਹਾਂ ਹਾਂ ਹਾਂ, ਕੀ ਲੈਣਾ? ਵਿਆਹ ਦੀ ਸ਼ਾਪਿੰਗ ਕਰਨੀ ਆ?
ਹੋਰ।
ਠੀਕ ਹੈ।
ਵਿਆਹ ਦੀ ਸ਼ਾਪਿੰਗ?
ਹਾਂ।
ਕਿਹੜੇ ਵਿਆਹ ਦੀ ਸ਼ਾਪਿੰਗ?
ਜਿਹੜੇ ਵਿਆਹ ਆਏ ਆਪਾਂ ਨੂੰ, ਹਨਾ?
ਉਹਨਾਂ ਦੀ ਸ਼ਾਪਿੰਗ ਨਹੀਂ ਕਰਦੀ, ਸ਼ਾਪਿੰਗ ਕਲਰ ਲੈਣੇ ਦਾ।
ਚਲ ਠੀਕ ਹੈ।
ਸਾਰਾ ਸਮਾਨ।
ਚਲੋ ਜੀ, ਚੱਲਦੇ ਹੁਣ ਆਪਾਂ ਏਕਮ ਦੀ ਦਵਾਈ ਲੈ ਆਈਏ।
ਏਕਮ ਦੀ ਦਵਾਈ ਲਿਆਉਣੀ ਆ ਤੇ ਨਾਲੇ ਇਹਨਾਂ ਦਾ ਜਨਮ ਦਿਨ ਆ ਪਰਸੋਂ।
ਉਹ ਤਾਂ
ਤੇ ਕੋਈ ਸ਼ਾਪਿੰਗ ਸ਼ੂਪਿੰਗ ਕਰਨੀ ਆ, ਫਿਰ ਉਹ ਦਿਖਾਉਣੇ ਤੁਹਾਨੂੰ।
ਨਾਲੇ ਵਿਆਹ ਦੀ ਸ਼ਾਪਿੰਗ ਕਰ ਲਿਓ ਥੋੜੀ ਬਹੁਤੀ।
ਵਿਆਹ ਦੀ ਵੀ, ਕੋਟ ਪੈਂਟ ਤੁਹਾਡਾ ਵੀ ਸੀਣੇ ਦੇਣਾ, ਏਕਮ ਦਾ ਵੀ ਸੀਣੇ ਦੇਣਾ।
ਸੱਚੀ?
ਹਾਂ, ਬੁੱਲ੍ਹਾਂ ਤੇ ਨਹੀਂ ਵੈਸਲੀਨ ਲਾਈ ਤੁਸੀਂ?
ਨਹੀਂ, ਮੈਂ ਨਹੀਂ ਲਾਈ। ਯੋਸ਼ੀ ਲਾ ਲਈ ਆ?
ਹਾਏ, ਮੈਨੂੰ ਚੇਤਾ ਭੁੱਲ ਗਿਆ, ਮੈਂ ਤਿਆਰ ਹੋਈ ਹਾਂ। ਹਾਂ, ਹੋਈ ਹਾਂ। ਚਲੋ।
ਆਈਆ ਭਈਆ, ਆਈਆ ਭਈਆ, ਆਈਆ ਭਈਆ।
ਲਓ ਜੀ, ਅਸੀਂ ਗੋਲ ਚੌਂਕਾਂ 'ਚ ਪਹੁੰਚ ਗਏ ਜੋ ਅੰਮ੍ਰਿਤਸਰ, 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 ਹਨਾ? ਤੈਨੂੰ ਗੋਲ ਚੌਂਕਾਂ 'ਚ ਤੇਲ ਫੂਕਦੇ ਮਿਲਾਂਗੇ, ਏਦਾਂ ਹੀ ਆ।
ਅੰਮ੍ਰਿਤਸਰ ਫਿਰਾਂਗੇ।
ਹਾਂ, ਤੈਨੂੰ ਗੋਲ ਅਸੀਂ ਫਿਰਨ ਡੇ ਜੋ ਅੰਮ੍ਰਿਤਸਰ।
ਅਸੀਂ ਫਿਰਦੇ ਪਏ ਆਂ ਅੰਮ੍ਰਿਤਸਰ।
ਪਾਕਿਸਤਾਨੀ ਹੈ।
ਪਾਕਿਸਤਾਨ ਵਾਲੇ ਨਾਸਰ
ਨਾਸਰ ਨੇ। ਅਸੀਂ ਗੋਲ ਚੌਂਕਾਂ ਵਿੱਚ ਤੈਨੂੰ ਤੇਲ ਫੂਕਦੇ ਮਿਲਾਂਗੇ।
ਮਿਲਾਂਗੇ।
ਬਾਹਰੋਂ ਆਂਦੀ ਜਾਣਾ ਵਾ?
ਬਾਹਰੋਂ ਵੀ ਕਰਦੇ।
ਠੀਕ ਹੈ। ਅਸੀਂ ਫਿਰਨ ਡੇ ਜੋ ਇਸ ਟਾਈਮ ਅੰਮ੍ਰਿਤਸਰ। ਮੇਰੀ ਕਮਲ।
ਚਲੋ ਜੀ, ਆ ਗਏ ਆ ਜੀ ਕਲੀਨਿਕ ਤੇ ਹੁਣ ਕਰਾਉਨੇ ਏਕਮ ਦਾ ਚੈੱਕਅਪ। ਚਲੋ ਜੀ, ਦਿਖਾ ਲਿਆ ਏਕਮ ਨੂੰ, ਦਵਾਈ ਲੈ ਲਈ ਆ ਤੇ ਹੁਣ ਚੱਲਦੇ ਆ ਵਾਪਸ। ਏਕਮ ਹੋਣੀ ਬੈਠ ਗਏ ਗੱਡੀ 'ਚ। ਹਾਂਜੀ, ਲਓ ਜੀ, ਲੈ ਆਂਦੀ ਦਵਾਈ ਦੂਈ। ਖਾਣਾ ਪੀਣਾ ਕੋ?
ਖਾਵਾਂਗੇ।
ਹਾਂ, ਖਾਣਾ, ਡੋਨਟ ਖਾਣਾ।
ਤੁਸੀਂ ਨਾ ਕਿ ਹੁਣ ਦਵਾਈਆਂ ਲਈਆਂ ਅਜੇ। ਏਕਮ ਨੂੰ ਛੱਡ ਕੇ ਬਾਕੀ ਸਾਰੇ ਖਾ ਪੀ ਲਓ।
ਨਹੀਂ, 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 ਏਕਮ ਨੂੰ ਪਤਾ ਕੀ ਕਰਨਾ, ਫਰੂਟ ਖਵਾਉਣਾ, ਫੜ ਦਵਾਈ ਪਿੱਛੇ ਰੱਖੋ।
ਠੀਕ ਆ।
ਡੋਨਟ ਖਾਣਾ, ਡੋਨਟ। ਡੋਨਟ।
ਚਲੋ ਫਿਰ ਚੱਲਦੇ ਆਂ।
Idea market.
ਲਓ ਜੀ, ਕੁਲਬੀਰ ਕੌਰ ਕਹਿੰਦੀ ਹੈ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਣਾ।
ਚੈੱਕ ਕਰ ਲਈਏ ਨਾ ਟੇਸਟ, ਵੈਸੇ ਘਰੇ ਤਾਂ ਆਪਾਂ ਰੋਜ਼ ਖਾਈਦਾ ਵਾ।
ਘਰੇ ਖਾ ਤੇ ਲੈਂਦੇ ਤੁਸੀਂ।
ਹਾਂ, ਤੇ ਅੱਜ ਇਹਨਾਂ ਦਾ ਕਰਦੇ
ਟਰਾਈ।
ਆ ਵੀ ਖਾਲਸੇ ਆ ਵੀ।
ਸਹੀ ਹੈ। ਕਿਹੜਾ ਚੌਂਕ ਪੈਂਦਾ ਭਾਜੀ ਇਹ?
ਇਹ 4S ਚੌਂਕ ਜੀ।
4S ਚੌਂਕ ਦੇ ਨਾਲ ਹੀ ਆ ਵੀਰ ਦੀ ਦੁਕਾਨ, ਖਾਲਸਾ ਸਪੈਸ਼ਲ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ।
ਉਹ ਪੁੱਛ ਲਓ ਭੈਣ ਹੁਣਾਂ ਨੂੰ ਕਿੱਦਾਂ ਵਾ ਟੇਸਟ।
ਸਤਿ ਸ਼੍ਰੀ ਅਕਾਲ ਭੈਣ ਜੀ। ਠੀਕ ਹੈ ਜੀ, ਵਧੀਆ ਬਣਿਆ ਸਾਗ, ਮੱਕੀ ਦੀ ਰੋਟੀ?
ਮੈਨੂੰ ਤਾਂ ਬਹੁਤ ਖੁਸ਼ੀ ਹੋਈ ਵੀਰ ਜੀ ਵੀ ਅੰਮ੍ਰਿਤਸਰ ਦੇ ਵਿੱਚ ਲੋਕੀ ਇੱਥੋਂ ਅਮਰੀਕਾ, ਆਸਟ੍ਰੇਲੀਆ, ਬਾਹਰ ਫੋਰਨ 'ਚ ਜਾਂਦੇ ਸਾਡੇ ਬੱਚੇ। ਹਾਂਜੀ। ਇਹਨਾਂ ਵੱਲ, ਛੋਟੇ ਭਰਾਵਾਂ ਵੱਲ ਵੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਵੇਖੋ ਅੱਜ ਜਿਹੜਾ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ।
ਮਿਹਨਤ। ਜਿਹੜਾ ਆਮ ਪਿੰਡਾਂ 'ਚ ਹੀ ਬਣਦਾ ਹੁੰਦਾ ਸੀ, ਹੁਣ
ਆਮ ਪਿੰਡਾਂ 'ਚ ਮਿਲਦਾ। ਹਾਂ। ਤੇ ਸ਼ਹਿਰ ਦੇ ਵਿੱਚ ਉਹ ਗੱਲ ਨਹੀਂ ਬਣਦੀ ਵੀ। ਹਾਂਜੀ। ਪਰ ਇਹ ਬੱਚੇ, ਸਾਨੂੰ ਇਹਨਾਂ ਦੀ ਹੌਸਲਾ ਵਧਾਈ ਕਰਨੀ ਚਾਹੀਦੀ ਕਿ ਪਿੰਡਾਂ ਦੇ ਵਿੱਚੋਂ ਆ ਕੇ, ਮਜੀਠੇ ਪਿੰਡ ਤੋਂ ਆਏ ਆ। ਅੱਛਾ ਜੀ। ਮੇਰਾ ਵੀ ਨਾਲ ਪਿੰਡ ਭੰਗਾਲੀ ਹੈ। ਇਹ ਪਿੰਡਾਂ ਦੇ ਵਿੱਚੋਂ ਆ ਕੇ ਜਿਹੜਾ ਸ਼ਹਿਰੀਆਂ ਨੂੰ ਖਾਣਾ, ਆਰਗੈਨਿਕ ਖਾਣਾ ਜਿਹੜਾ ਖਵਾ ਰਹੇ ਆ। ਔਰ ਮੈਂ ਸ਼ਾਬਾਸ਼ ਦਿੰਦੀ ਇਹ ਬੱਚਿਆਂ ਨੂੰ ਕਿ ਇਸੇ ਤਰ੍ਹਾਂ ਜਿਹੜੇ ਦੂਸਰੇ ਬੱਚੇ ਵੀ ਬੇਰੁਜ਼ਗਾਰ ਆ, ਜਿਨ੍ਹਾਂ ਨੂੰ ਕਾਰੋਬਾਰ ਕੰਮ ਨਹੀਂ ਮਿਲ ਰਿਹਾ, ਹਾਂਜੀ। ਆਓ ਸਾਰੇ ਜਿਹੜੇ ਬਾਹਰ ਨੂੰ ਭੱਜਦੇ ਆ, ਉਹ ਹੰਭਲਾ ਮਾਰੋ ਸਾਰੇ। ਹਾਂਜੀ। ਵੀ ਇਸੇ ਤਰ੍ਹਾਂ ਹੀ ਆ ਛੋਟੇ ਛੋਟੇ ਜਿਹੜੇ ਕਾਰੋਬਾਰ ਆ ਜਾਂ ਕੰਮ ਆ ਜਾਂ ਇੱਕ ਨੈਚੁਰਲ ਚੀਜ਼ਾਂ ਸਾਨੂੰ ਖਾਣ ਨੂੰ ਮਿਲਦੀਆਂ, ਉਹਦਾ ਸ਼ੁਰੂ ਕਰੋ ਤੇ ਆਪਣੇ ਪਰਿਵਾਰਾਂ ਨੂੰ ਖੁਸ਼ ਰੱਖੋ। ਬਿਲਕੁਲ। ਔਰ ਤੁਸੀਂ ਵੀ ਖਾ ਕੇ ਵੇਖੋ, ਬਹੁਤ ਵਧੀਆ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ।
ਬਿਲਕੁਲ, ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਹੁਣ ਤੁਸੀਂ ਕਰੋ ਟਰਾਈ।
ਕਰਦੇ ਆ, ਦੋ ਫੁਲਕੇ ਆ, ਰੋਟੀ ਦੇ ਵਿੱਚ ਮੂਲੀ ਵੀ ਪਾਈ ਆ। ਮੂਲੀ ਪਾਈ ਨਾ ਵਿੱਚ ਰੋਟੀ ਦੇ? ਹਾਂ।
ਮੱਕੀ ਦੀ ਰੋਟੀ ਦੇ ਵਿੱਚ ਮੂਲੀ ਵੀ ਹੈ ਨਾ?
ਮੂਲੀ ਪਾਈ ਆ ਤੇ ਮੱਖਣ ਆ।
ਸਹੀ ਹੈ, ਚਲੋ ਕਰੋ ਟਰਾਈ।
ਹਾਂ, ਖਵਾਉਂਦੇ। ਸਬਸਕ੍ਰਾਈਬ।
ਸਭ ਤੁਰੀ ਜਾਂਦੇ ਬਾਹਰ। ਕੰਮ ਮਿਲ ਨਹੀਂ ਰਿਹਾ।
ਉਧਰ ਦੱਸੋ ਪਾਪਾ ਨੂੰ।
ਏਕਮ, ਕਿੱਦਾਂ ਲੱਗੀ? ਗੁੱਡ।
ਕੈਮਰਾਮੈਨ, ਤੁਸੀਂ ਫੋਕਸ ਕਰੋ।
ਬਹੁਤ ਸਵਾਦ ਹੈ। ਜ਼ਰੂਰ ਟਰਾਈ ਕਰੋ ਇੱਕ ਵਾਰੀ। ਚਲੋ ਜੀ, ਹੁਣ ਆ ਗਏ ਆਪਾਂ ਆਈਡੀਆ ਚ ਮਾਰਕੀਟ ਚ।
ਐਡੀ ਲਿਸਟ ਬਣੀ ਆ।
ਛੋਟੀ ਆ।
ਇਹ ਸਾਰੀ, ਇਹ ਤੇ ਇਹ ਤੋਂ ਇਲਾਵਾ ਹੋਰ ਵੀ ਸਮਾਨ ਆ ਜਿਹੜਾ ਕੁਝ ਲਿਖਿਆ।
ਜਿਹੜਾ ਦਿਮਾਗ ਦੇ ਵਿੱਚ ਲਿਖਿਆ। ਇਹ ਆ ਜੀ ਹੋਲਸੇਲ ਮਾਰਕੀਟ ਅੰਮ੍ਰਿਤਸਰ ਦੀ। ਕਹਿੰਦੇ ਆ ਸਭ ਤੋਂ ਲੈਸ ਰੇਟ ਤੇ ਮਿਲ ਜਾਂਦਾ ਸਮਾਨ, ਹੋਲਸੇਲ ਦਾ ਰੇਟ ਲੱਗ ਜਾਂਦਾ ਇੱਥੇ। ਬਾਕੀ ਦੇਖਦੇ ਆ ਕਿੰਨਾ ਕੁ ਫਰਕ।
ਉਦੋਂ ਪੈਂਟ ਸ਼ਰਟ ਪਾਈ ਹੁੰਦੀ ਤੇ ਹੁਣ ਬੈਲਟ ਲਾ ਕੇ ਵੇਖ ਲੈਂਦੇ। ਉਦੋਂ ਪਾਉਣਾ ਸੀ ਆਪਾਂ ਕੁੜਤਾ ਪਜਾਮਾ, ਹਨਾ?
ਸੇਮ।
ਏਕਮ, ਮੈਂ ਕਿਹਾ ਉਦੋਂ ਪਾਪਾ ਨੇ ਪੈਂਟ ਸ਼ਰਟ ਪਾਈ ਹੁੰਦੀ ਨਾ, ਤੇ ਫਿਰ ਬੈਲਟ ਲਾ ਲੈਂਦੇ। ਹੁਣ ਕੁੜਤੇ ਪਜਾਮੇ ਦੇ ਉੱਪਰ ਦੀ ਲਾਉਂਦੇ।
ਲੈਣਾ ਸੈੱਟ ਕੋਈ?
ਹਾਂ, ਵੇਖਦੇ ਆਂ।
ਏਕਮ, ਥੱਕ ਗਿਆ ਤੂੰ? ਕੀ ਲੈਣਾ ਤੁਸੀਂ? ਪੜ੍ਹਾਈ ਦੀ ਚੀਜ਼ ਲਈਦੀ ਹੁੰਦੀ ਆ। ਡਰਾਇੰਗ ਕੋਈ ਪੜ੍ਹਾਈ ਦੀ ਚੀਜ਼ ਆ?
ਡਰਾਇੰਗ ਚੋਂ ਕਿੰਨੇ ਨੰਬਰ ਆਏ ਸੀ ਤੇਰੇ?
ਸਟਾਰ ਮਿਲਿਆ ਸੀ, ਸਟਾਰ।
ਜ਼ੀਰੋ ਆਈ ਸੀ। ਨਹੀਂ ਲੈਣੇ ਗੇ। ਕੀ?
ਆ ਗਿਆ, ਆ ਗਿਆ ਤੁਹਾਡੇ।
ਡਰਾਇੰਗ ਨਹੀਂ ਵੇਖਣੀ।
ਇਹ 75 ਰੁਪਏ ਦੀ। ਇਹ ਤੁਹਾਡੇ।
ਹੋ ਗਿਆ। ਚਾਰ ਚਾਰ ਲਈਆਂ, ਚਾਰ ਇੰਗਲਿਸ਼ ਦੀਆਂ, ਪੰਜਾਬੀ ਦੀਆਂ, ਹਿੰਦੀ ਦੀਆਂ, ਠੀਕ ਹੈ ਨਾ? ਮੈਥ ਦੀਆਂ।
ਪੰਜਾਬੀ ਨਹੀਂ ਆਈ ਅਜੇ।
ਪੰਜਾਬੀ ਨਹੀਂ ਆਈ ਹਜੇ।
ਪੰਜਾਬੀ ਰਹਿ ਗਈ।
ਆਹ ਹੋਲਸੇਲ ਰੇਟ ਦੁਕਾਨ ਈ ਬੱਚਿਆਂ ਦਾ ਸਮਾਨ ਲੈਣ ਵਾਸਤੇ, ਪੜ੍ਹਾਈ ਦਾ। ਦੇ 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 ਦੇ।
ਕਰਦੇ ਗੱਲ।
ਕਿੱਡੀ ਪਲੀਜ਼ ਪਲੀਜ਼ ਕਰਦੇ ਆ। ਕੀ ਲੈ ਦੋ? ਕੀ?
ਆ ਲਓ ਮੈਮ, ਚਾਰ ਪੰਜਾਬੀ ਦੇ ਆ ਗਏ।
ਲਿਆਓ। ਇੱਕ ਫੈਵੀਕੋਲ ਦੇ ਦਿਓ ਵੱਡੀ ਵਾਲੀ। ਤੇ ਇੱਕ ਉਹ ਸੈਲੋ ਟੇਪ ਵਾਈਟ ਵਾਲੀ ਹੈਗੀ?
ਲੈ ਲਓ।
ਸੈਲੋ ਟੇਪ ਦੇ ਦਿਓ ਵੱਡੀ। ਹੋਰ ਛੇਤੀ ਬੋਲੋ।
ਹੋਰ ਦੱਸੋ।
ਸੈਲੋ ਟੇਪ ਵੱਡੀ।
ਪੈਨਸਲਾਂ ਦੇ ਦਿਓ। ਪੈਨਸਲ।
ਪੈਨਸਲਾਂ ਤੇ ਹੈਗੀਆਂ ਵਾ ਬਹੁਤ।
ਇੱਕ ਡੱਬੀ ਲੈ ਲਓ।
ਅੱਛਾ, ਇੱਕ ਡੱਬੀ। ਇੱਕ ਡੱਬੀ ਪੈਨਸਲਾਂ ਦੀ ਵੀ ਦੇ ਦਿਓ, ਨਟਰਾਜ ਦੀਆਂ, ਹਨਾ?
ਵੱਡੀ ਚੌੜੀ ਵਾਲੀ।
ਸਹੀ ਆ, ਚੌੜੀ ਆ ਇਹ।
ਇੱਕ ਹੋਰ ਵੱਡੀ ਹੁੰਦੀ।
ਨਹੀਂ ਨਹੀਂ, ਏਡੀ ਕੁ ਸਹੀ ਆ। ਆ ਲਓ, ਤੁਸੀਂ ਪੂਰਾ ਸਟੈਂਡ ਬਣ ਜਾਓ।
ਹੈਂਗਰ।
ਹੈਂਗਰ। ਰਸ਼ ਬਹੁਤ ਜ਼ਿਆਦਾ ਇੱਥੇ, ਅਸੀਂ ਫਿਰ ਵੀ ਵਲੌਗਿੰਗ ਕਰਨ ਡਏ ਆਂ। ਇੱਕ ਤਾਂ ਨਿੱਕੇ ਨਿੱਕੇ ਦੀਆਂ ਹੀ ਨਹੀਂ ਗੱਲਾਂ ਮਾਣ। ਕੀ ਚਾਹੀਦਾ ਤੈਨੂੰ, ਦੱਸ।
ਜਿਹੜਾ ਯੈਲੋ ਜਿਹਾ ਪਤਾ ਹੈਗਾ ਨਾ, ਉਹਦੇ ਉੱਪਰ ਜਿਹੜਾ ਕਲਰ ਪਿਆ।
ਯਾਰ, ਕਿੰਨੇ ਕੁ ਤੂੰ ਕਲਰ ਲੈਣੇ? ਸਾਰਾ ਘਰੇ ਖਲਾਰਾ ਹੀ ਪਾਉਣਾ ਹੁੰਦਾ।
ਪਾਪਾ ਯਾਰ, ਮੈਨੂੰ ਆਹ ਵਾਲੇ ਲੈ ਦਿਓ, ਉਹ ਜਿਹੜੇ ਪਹਿਲਾਂ ਕਿਹਾ ਸੀ ਮੈਂ।
ਪਲੀਜ਼ ਪਲੂਜ਼ ਕੋਈ ਨਹੀਂ ਆ, ਇੰਨਾ ਤੂੰ ਹੈ ਨਹੀਂ ਆ ਜਿੰਨਾ ਭੋਲਾ ਬਣਦਾ ਵਾ। ਹੁਣ ਤੂੰ 5 ਮਿੰਟ ਲਈ ਭੋਲਾ, ਬਾਅਦ ਚ ਮੇਰੇ ਆਖੇ ਲੱਗਦਾ? ਦੱਸ, ਨਹੀਂ ਨਾ ਲੱਗਦਾ, ਫੇਰ ਕਿਉਂ ਚੀਜ਼ ਲੈ ਕੇ ਦਈਏ? ਇੱਕ ਸਾਨੂੰ ਇਹ ਵੀ ਆ ਨਾ ਵੀ ਤੇਰਾ ਕੱਲ੍ਹ ਨੂੰ ਜਨਮ ਦਿਨ ਆ, ਚੱਲ ਲੈ ਦਈਏ। ਇੱਕੋ ਭਾਜੀ ਦੇ ਦਿਓ ਇੱਕ। ਹੈਂ? ਇੱਕ ਡੱਬੀ ਦੇ ਦਿਓ। ਹਾਂ। ਤੇ ਰੇਜ਼ਰ ਹੈਗੀਆਂ ਨਾ? ਰੇਜ਼ਰ ਹੈਗੀਆਂ ਵਾ। ਅੱਛਾ, ਆਹ ਦੇਖੋ, ਆਹ ਵਾਲੀ ਕਹਿਣ ਡਏ ਆ, ਆਹ ਵਾਲਾ ਬਰਾਊਨ ਵੀ ਆ, ਵਾਈਟ ਵੀ ਆ। ਅੱਛਾ, ਠੀਕ ਆ।
ਲਓ ਜੀ, ਟ੍ਰੇਡਿੰਗ, ਮਾਂ ਜਗਦੰਬੇ ਟ੍ਰੇਡਿੰਗ। ਸਟੇਸ਼ਨਰੀ ਲੈ ਕੇ ਹੁਣ ਕਹਿੰਦੇ ਬੈਗ ਲੈਣਾ ਤੇ ਹਰਲੀਨ ਏਕਮ ਨੇ ਲਿਆ ਬੈਗ।
ਹਰਲੀਨ ਏਕਮ ਦਾ ਨਹੀਂ ਆ।
ਹਾਂ, ਕਿੰਨਾ ਦਾ?
ਮੰਮੀ ਉਹਨਾਂ ਨੇ ਫੋਨ ਕੀਤਾ, ਮਨਰੀਤ ਵਾਸਤੇ ਲਿਆ, ਉਹਦੇ ਪਾਪਾ ਹੁਣ ਬਾਹਰ ਆ ਨਾ।
ਅੱਛਾ, ਅੱਛਾ।
ਫਿਰ ਹੁਣ ਆਪਣੀ ਜ਼ਿੰਮੇਵਾਰੀ ਬਣਦੀ ਨਾ ਉਹਨੂੰ ਲੈ ਕੇ ਦੇਣ ਦੀ।
ਚਲੋ, ਆਹ ਭਾਜੀ ਉਹਨਾਂ ਦੀ ਦੁਕਾਨ ਆ ਤੇ ਬਹੁਤ ਹੀ ਲੈਸ ਰੇਟ ਤੇ ਲਾਉਂਦੇ ਆ।
ਹਾਂ।
ਤੇ ਕੀ ਨਾਮ ਭਾਜੀ ਆਪਣੀ ਦੁਕਾਨ?
ਮਾਧਵ ਭਾਈ। ਦੁਕਾਨ ਦਾ ਨਾਮ ਮਾਂ ਜਗਦੰਬੇ ਟ੍ਰੇਡਿੰਗ ਕੰਪਨੀ।
ਠੀਕ ਹੈ, ਆਈਡੀਆ ਚ ਮਾਰਕੀਟ।
ਆਈਡੀਆ ਚ ਮਾਰਕੀਟ, ਇੱਕ ਨੰਬਰ।
ਹੋਲਸੇਲ ਰੇਟ ਆ, ਬਹੁਤ ਸੋਹਣੀ ਕੁਆਲਿਟੀ ਆ, ਬਹੁਤ ਵਧੀਆ।
ਸ਼ਹੀਦ ਭਗਤ ਸਿੰਘ ਮਾਰਕੀਟ ਦੇ ਵਿੱਚ।
ਸ਼ਹੀਦ ਭਗਤ ਸਿੰਘ ਮਾਰਕੀਟ। ਠੀਕ ਹੈ ਜੀ, ਤੁਸੀਂ ਦੁਕਾਨ ਨੋਟ ਕਰ ਸਕਦੇ ਹੋ ਤੇ ਆ ਸਕਦੇ, ਵਿਜ਼ਿਟ ਕਰ ਸਕਦੇ ਜੀ ਭਾਜੀ ਉਹਨਾਂ ਕੋਲ। ਚਲੋ।
ਆਓ, ਜ਼ਰੂਰ ਆਓ।
ਓਕੇ ਜੀ, ਧੰਨਵਾਦ ਭਾਜੀ।
ਤੁਸੀਂ ਇਹ ਲਓ। Back side. ਲੈ ਮਨਰੀਤ, ਤੇਰੇ ਵਾਸਤੇ ਲੈ ਲਿਆ ਈ ਬੈਗ। ਵੇਖ, ਸੋਹਣਾ ਵਾ। ਹਰਲੀਨ ਨੇ ਪਾ ਕੇ ਵੇਖਿਆ ਨਾ, ਨਹੀਂ ਨਾ।
ਸੋਹਣਾ ਬਣਿਆ ਬੈਗ।
ਡਸਟਬਿਨ ਦੇ ਵਿੱਚ। ਚਲਾ।
ਹੁਣ ਕਿੱਧਰ ਜਾਣਾ ਆਪਾਂ?
ਇੱਧਰ।
ਲੱਡੂ ਖਾਣੇ ਜੇ?
ਨਹੀਂ, ਟਿੱਕੀ ਖਾਣੀ, ਟਿੱਕੀ।
ਟਿੱਕੀ ਖਾਣੀ ਆ?
ਰੱਖ ਦੋ ਵਿੱਚੇ, ਕਿੱਥੇ ਲਾਈ?
ਏਕਮ, ਕਿੱਟ ਕਿੱਦਾਂ ਪਾਈ ਹੋਈ?
ਪਾਪਾ।
ਬਰਥਡੇ ਤੇ ਸਾਰੇ ਲੈ ਲਏ ਸਮਾਨ ਵੀ।
ਪਾਪਾ, ਤੇਰਾ ਇੱਕ ਸਮਾਨ ਨਹੀਂ ਪੂਰਾ ਹੋਇਆ।
ਕਿਹੜਾ?
ਆਹ ਵਾਲਾ।
ਇਹ ਵੀ ਲੈ ਲੈਂਦੇ ਆ। ਇਹ ਫੋੜਨਾ ਵਾ?
ਆਹੋ।
ਸਹੀ ਹੈ।
ਬਰਥਡੇ ਹੈ।
ਲੈ ਲਓ।
ਮੈਂ ਹੀ ਫੋੜਨਾ।
ਲਾ
ਇੱਧਰ ਆ ਦੇ, ਆ ਦੇ ਹਲਦੀ ਦੇ ਦੂਜੇ ਸਾਰੇ ਹੈਗੇ।
ਫੋੜਨ ਵਾਲੇ ਇੱਕ ਚ ਸਾਈਜ਼ ਛੋਟਾ, ਥੋੜਾ ਵੱਡਾ, ਕਿ ਵੱਡੇ ਦੇ ਦਈਏ?
ਵੱਡੇ ਵਾਲੇ।
ਕਿੰਨੇ ਦੇ ਦਈਏ?
ਕਿੰਨੇ ਦਾ ਇੱਕ?
ਜਿਹੜਾ ਵੱਡੇ ਵਾਲਾ 50 ਦਾ, ਛੋਟਾ 40।
ਵੱਡੇ ਵਾਲੇ ਦੇ ਦੋ, ਦੋ ਲੈ ਲਈਏ।
ਦੋ ਹੀ ਦੇ ਦਿਓ।
ਦੋ ਦੇ ਦੋ, ਵਿਆਹ ਵਾਸਤੇ ਇੱਕ ਕੰਮ ਆ ਜਾਊ।
ਹੋਰ ਹਰਲੀਨ?
ਲਓ ਜੀ, ਭੁੱਖ ਲੱਗ ਗਈ ਆ ਤੇ ਟਿੱਕੀਆਂ ਖਾਣ ਆ ਗਏ ਆ। ਬੰਦੇ ਟਿੱਕੀ ਬੜੀ ਮਸ਼ਹੂਰ ਆ। ਕੀ ਖਾਣਾ ਹੁਣ, ਟਿੱਕੀ?
ਕਹਿੰਦਾ ਮੇਰੀਆਂ ਲੱਤਾਂ ਦੁਖਦੀਆਂ ਜਿੱਦਾਂ ਤੱਕ।
ਬਾਊ ਇਹਨੂੰ ਵੀ।
ਆ ਜਾ, ਗੋਦੀ 'ਚ ਬਹਿ ਜਾ ਮੇਰਾ ਪੁੱਤ, ਆ ਜਾ। ਉਦੋਂ ਜਦੋਂ ਤੁਹਾਨੂੰ
ਹਰਲੀਨ, ਤੂੰ ਵੀ ਖਾਣੀ ਆ? ਤੂੰ ਲੱਡੂ ਖਾ ਲਾ ਨਿੱਕੇ।
ਮੈਂ ਤੈਨੂੰ ਕਹਿੰਦੀ ਨਾ ਹੈਲਥੀ ਫੂਡ ਖਾਇਆ ਕਰ। ਹੈਲਥੀ ਫੂਡ ਨਹੀਂ ਨਾ ਖਾਂਦਾ, ਉਦੋਂ ਹੁਣ ਲੱਤਾਂ ਦੁਖਦੀਆਂ। ਜੂਸ ਪੀਤਾ ਹੁੰਦਾ ਕੱਲ੍ਹ ਨਾ, ਐਨਰਜੀ ਆਈ ਹੁੰਦੀ ਹੈ। ਡਾਕਟਰ ਨੇ ਕੀ ਕਿਹਾ ਵਾ ਤੇਰਾ? ਡਾਕਟਰ ਨੇ ਕੀ ਕਿਹਾ ਇਹਦਾ?
ਕਹਿੰਦੇ ਟਿੱਕੀਆਂ ਬਰਗਰ ਖਵਾਓ ਇਹਨੂੰ, ਬਾਹਰ ਦੀਆਂ ਸ਼ੈਵਾਂ ਖਵਾਓ, ਪੀਜ਼ੇ ਖਵਾਓ ਤੇ ਤੰਦਰੁਸਤ ਰਹੂਗਾ।
ਪੀਜ਼ੇ ਦਾ ਆਰਡਰ ਦੇ ਕੇ ਆਉਂਦੀ ਹੁਣੇ, ਬੈਠੋ ਤੁਸੀਂ।
ਠੀਕ ਆ, ਜਾਓ।
ਸਹੀ ਆ? ਮਿਰਚ ਤੇ ਨਹੀਂ ਜ਼ਿਆਦੀ? ਸਹੀ ਆ? ਮਿਰਚ ਨਹੀਂ ਪਾਉਣੀ ਤੇ ਨਾ ਭਾਈ? ਨਹੀਂ ਪਾਈ ਹੈ ਨਾ। ਆ ਲਓ ਜੀ, ਮਿਰਚ ਤੋਂ ਬਿਨਾਂ ਵਾਲੀ। ਚਲੋ ਜੀ, ਇਹ 'ਚ ਰੱਖ ਦਿਓ। ਆ ਜਾਊਗਾ। ਇਹ ਵੀ ਥੋੜ੍ਹੇ ਟੇਢੇ ਕਰਕੇ ਰੱਖ ਦਿਓ। ਕਰ ਦਿਓ, ਕਰ ਦਿਓ। ਆ ਰੱਖਿਓ। ਇੱਧਰ ਰੱਖ ਦਿਓ ਸਾਈਡ ਤੇ।
ਇਹਨੂੰ ਭਾਵੇਂ ਇਹਦੇ ਉੱਪਰ ਖਾ ਲਓ।
ਟੁੱਟੇ ਨਾ, ਹੈਂ?
ਨਹੀਂ, ਨਹੀਂ, ਮੁਸ਼ਕਲ ਹੋ।
ਇਹ ਸਮਾਨ ਮੈਨੂੰ ਲੱਗਦਾ ਇੱਥੇ ਜਗ੍ਹਾ ਨਹੀਂ ਬਚੀ, ਹੈ ਨਾ?
ਹਾਂ, ਜਗ੍ਹਾ ਨਹੀਂ ਹੈਗੀ।
ਚੱਲ ਅੱਗੇ ਰੱਖ ਦਿੰਦੇ ਆਂ।
ਹਾਂ, ਅੱਗੇ ਰੱਖ। ਆਜੋ।
ਆ ਗਿਆ।
ਆ ਗਿਆ।
ਚਲੋ ਹੁਣ ਮੰਮਾ ਕੋਲ ਚੱਲਦੇ ਆਂ, ਉਹਨਾਂ ਨੂੰ ਲੈ ਕੇ ਆਈਏ, ਠੀਕ ਆ? ਚੱਲੀਏ ਹੁਣ? ਚੱਲ ਆ ਜਾਓ, ਬਹੁਤ ਆ।
ਸੋਹਣੀਆਂ ਨਹੀਂ ਲੱਗੀਆਂ?
ਵੀਰ ਵੀ ਥੱਕ ਗਿਆ ਵਾ, ਚੱਲੀਏ ਹੁਣ ਆਪਾਂ।
ਇੱਕ ਜੋੜਾ ਲੈ ਲਾ।
ਲੈ ਲਓ, ਲੈ ਲਓ, ਕੋਈ ਨਹੀਂ। ਨਹੀਂ, ਨਹੀਂ, ਸਹੀ ਆ ਪੁੱਤ, ਪਾ ਲੈ, ਕੋਈ ਨਹੀਂ। ਸਹੀ ਆ।
ਵਾਈਟ ਲੈ ਦੋ, ਵਾਈਟ।
ਵਾਈਟ ਮੰਗਦਾ, ਵਾਈਟ ਲੈ ਲਓ। ਹੈਗਾ ਵਾਈਟ?
ਵਾਈਟ ਆ।
ਉਹ ਨਹੀਂ, ਇਹ ਤੇ ਕੁੜੀਆਂ ਵਾਲੀਆਂ ਲੱਗਦਾ।
ਹਾਂ, ਮੈਨੂੰ ਸੋਹਣਾ ਲੱਗਾ ਸੀ ਸ਼ੂਜ਼।
ਸੋਹਣਾ ਵਾ ਵੀਰ, ਪਾ ਲਈਂ।
ਨਹੀਂ, ਸ਼ਾਰਟ ਲੈ ਦੋ ਫਿਰ, ਸ਼ਾਰਟ।
ਚਲੋ ਜੀ, ਹੁਣ ਚੱਲਦੇ ਆਂ ਵਾਪਸ। ਹਨੇਰਾ ਕਰਤਾ ਤੁਸੀਂ ਸਾਰਾ ਹੀ। ਆਹ ਵੀ ਇੱਥੇ ਲੱਗੀ ਗੱਡੀ ਆਪਣੀ ਇੱਥੇ। ਹਾਂ। ਬੈਠੋ। ਬੈਠੋ ਵੀਰ, ਬੈਠਾ ਜਾਊਗਾ? ਅੱਗੇ ਆ ਜਾ ਫਿਰ। ਚਲੋ ਵੀ ਚੱਲਦੇ ਹੁਣ ਵਾਪਸ।
ਵਾਪਸ।
ਬਹੁਤ ਥਕਾ ਤਾ ਤੁਸੀਂ ਅੱਜ।
ਵਾਪਸ।
ਹੈਂ। ਦਵਾਈ ਵੀ ਲੈ ਆਂਦੀ ਆ, ਸਾਰਾ ਕੁਝ ਕਰ ਲਿਆ, ਫਿਰ ਵੀ ਕੋਈ ਨਾ ਕੁਝ ਰਹਿ ਗਿਆ ਹੋਣਾ ਤੁਹਾਡਾ।
ਰਹਿ ਗਿਆ, ਬਹੁਤ ਕੁਝ ਰਹਿ ਗਿਆ।
ਹਾਂ, ਸਹੀ ਗੱਲ।
ਰਹਿ ਗਿਆ ਬਹੁਤ ਵੀਰ। ਹਜੇ ਹਰਲੀਨ ਦੀ ਹੋਰ ਵੀ ਸ਼ਾਪਿੰਗ ਹੋਣ ਵਾਲੀ ਸੀ ਬੜੀ ਜ਼ਿਆਦੀ, ਉਹ ਵੀ ਰਹਿ ਗਈ ਆ। ਤੇ ਬਾਕੀ ਬਰਥਡੇ ਦੀ ਤੇ ਹੋ ਗਈ ਆ। ਤੇ ਹੁਣ ਵਿਆਹ ਦੀਆਂ ਹਜੇ ਕੋਟ ਪੈਂਟ ਵੀ ਤੁਹਾਡੇ ਸੀਣੇ ਦੇਣੇ ਸੀਗੇ, ਉਹ ਵੀ ਰਹਿ ਗਏ।
ਫੇਰ ਆ ਜਾਵਾਂਗੇ ਕਿਸੇ ਦਿਨ।
ਹੁਣ ਫੇਰ ਆਉਣਾ ਪੈਣਾ। ਪੈਂਟ ਸ਼ਰਟ ਸੀਗੀ ਪਾਪਾ ਦੀ ਸੀਣੇ ਦੇਣੀ, ਉਹ ਵੀ ਰਹਿ ਗਈ। ਤੇ ਮੇਰੇ ਤਾਂ ਸੂਟ ਚੱਲ ਰਹਿੰਦੇ ਹੀ ਰਹਿੰਦੇ ਨਾ।
ਸਹੀ ਗੱਲ।
ਬਾਕੀ ਚਲੋ ਕੋਈ ਨਹੀਂ, ਵੇਖਦੇ ਹਾਂ।
ਇੱਥੇ ਪੂਰੀ ਸਾਫ਼ ਰੋਡ ਆ। ਰੋਡ ਨਹੀਂ, ਬਸ ਯਹੀ ਤਾਂ ਰੋਡ ਬੋਲਦਾ।
ਅਲਫਾ 1।
ਅਲਫਾ 1 ਦਾ ਨਾਮ ਬਦਲਤਾ ਹੁਣ।
ਸਿਟੀ ਆਫ ਪਤਾ ਨਹੀਂ ਕੀ ਇਦਾਂ ਕੁਛ ਨਾ।
ਮਾਲ ਆਫ ਅੰਮ੍ਰਿਤਸਰ ਲਿਖਤਾ।
ਆਹੋ। ਫਿਰ ਕੀ ਆ।
ਚਲੋ ਗਾਇਜ਼, ਆ ਗਏ ਅਸੀਂ ਆਪਣੀ ਸੁਸਾਇਟੀ 'ਚ ਤੇ ਇਸ ਵਲੌਗ the and ਇੱਥੇ ਕਰ ਦਈਏ ਆਪਾਂ, ਘਰੇ ਜਾ ਕੇ ਕਰਨਾ?
ਘਰੇ ਜਾ ਕੇ ਕਰ ਦਾਂਗੇ।
ਘਰੇ ਜਾ ਕੇ ਕਰਨਾ ਹੈ। ਚਲੋ ਜੀ, ਏਕਮ ਕਹਿੰਦਾ ਮੈਂ ਘਰੇ ਜਾ ਕੇ ਕਰਨਾ ਐਂਡ, ਇਹੋ ਹੀ ਕਰੂਗਾ ਹੁਣ, ਆਪਣੀ ਕੋਈ ਵਾਹ ਨਹੀਂ, ਆਪਾਂ ਤਾਂ ਆ ਗਏ ਆ।
ਨਹੀਂ।
ਏਕਮ, ਹਲੀ ਨਾ ਫੜ।
ਕੋਈ ਨਹੀਂ, ਵੱਜ ਲੈਂਦੇ।
ਹਲੀ ਨਾ ਲੈ ਕੇ ਜਾ।
ਨਾ, ਉਹਨੂੰ ਇੱਧਰ ਦੀ ਪੈ ਗਈ ਸੀ।
ਚੱਲ ਚੱਲ, ਹਾਂ, ਮੈਂ ਇਹ ਵੀ ਚੱਕ ਲੇਗਾ।
ਹੋ ਗਈ ਗੱਲ ਮੈਂ ਕਿਹਾ।
ਏਕਮ।
ਲੈ ਦੋ।
ਤੇਰੇ ਬਰਥਡੇ ਤੇ।
ਹੋਰ ਕੁਛ ਹੈਗਾ?
ਬਸ ਅੱਗੇ ਦੇਖ ਲੈਂਦੇ ਆਂ।
ਬਸ।
ਅੱਗੇ ਦੇਖ ਲੈਂਦੇ ਆਂ।
ਵੇਖੋ, ਡਸਟਬਿਨ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਟਕਣ ਲੱਗ ਗਿਆ। ਉਹ ਇੱਕ ਵਾਈਪਰ ਵੀ ਹੈ। ਮੇਰੀ ਦਵਾਈ।
ਆ ਲਓ, ਥੱਲੇ ਨਾਲ ਵਾਈਪਰ।
ਜਦ ਲੈ ਗਿਆ ਵਾਈਪਰ। ਉਹ ਸੌਰੀ, ਛੱਡ ਗਿਆ ਵਾਈਪਰ।
ਚਲੋ ਜੀ, ਆ ਗਏ ਸ਼ਾਪਿੰਗਾਂ ਕਰਕੇ ਵਾਪਸ।
ਖਰਚਾ ਕਰਕੇ।
ਖਰਚਾ ਕਰਕੇ। ਆਹ ਦੇਖ ਲਓ ਕਿੰਨੀਆਂ ਆਈਟਮਾਂ ਲੈ ਲਈਆਂ ਜੀ, ਇੱਧਰ ਤੱਕ ਸਾਰੀਆਂ ਹੀ। ਕਿੰਨੇ ਕੁ ਲੱਗ ਗਏ ਫਿਰ?
ਸਾਰਾ ਜ਼ਰੂਰੀ ਸਮਾਨ ਆ।
ਜ਼ਰੂਰੀ ਜ਼ਰੂਰੀ ਹੈ। ਚਲੋ ਜੀ, ਇਸ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਤੇ ਜੇ ਵਲੌਗ ਪਸੰਦ ਆਇਆ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। Thanks for watching, bye.